ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋਨੂ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਸੋਨੂ ਹੁਣਾਂ ਦਾ। ਰੂਟੀਨ ਦੇ ਵਿੱਚ ਵੀਰ ਹੁਣੀ ਕੰਮ ਕਰਦੇ ਆ ਤੇ ਰੈਗੂਲਰ ਹੀ ਜਿਹੜੇ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ ਇਸ ਕਿੱਲੇ ਤੇ। ਅੱਜ ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਭਾਅ ਪੜਤੇ ਦੇ ਵਿੱਚ ਵੀ ਬੜੀਆਂ ਜਾਇਜ਼ ਹੋਣਗੀਆਂ, ਠੀਕ ਆ ਜੀ। ਤੇ ਛੋਟੇ ਛੋਟੇ ਮੁੱਲ ਵੀਰ ਸੋਨੂ ਨੂੰ ਵੀ ਕਹਿ ਦਾਂਗੇ ਵੀ ਬੜੇ ਜਾਇਜ਼ ਰੇਟਾਂ ਦੇ ਉੱਪਰ ਹੀ ਪਸ਼ੂ ਦੇ ਦਈਏ। ਕਿੰਨਾ ਦੁੱਧ ਇਹਨਾਂ ਥੱਲੇ, ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ, ਕੀ ਮੁੱਲ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਕੈਰੋਂ ਦੇ ਬਿਲਕੁਲ ਨਜ਼ਦੀਕ ਆ ਪਿੰਡ ਲੋਹਕਾ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਪੱਟੀ ਤੋਂ 5-4 ਕਿਲੋਮੀਟਰ ਦੀ ਦੂਰੀ ਤੇ ਆ ਤੇ ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆਉਂਦਾ ਤੇ ਅਗਲਾ ਪਿੰਡ ਲੋਹਕਾ ਆਉਂਦਾ। ਪਿੰਡ ਦੇ ਵਿੱਚ ਹੀ ਵੀਰ ਸੋਨੂ ਹੁਣਾਂ ਦਾ ਘਰ ਆ। ਪਸ਼ੂ ਅੱਜ ਆਪਾਂ ਚਾਰ ਦਿਖਾਉਣੇ ਆ, ਪੂਰੀ ਗੱਲਬਾਤ ਕਰਦੇ ਆ। ਉਸ ਤੋਂ ਪਹਿਲਾਂ ਤਰੀਕ ਤੁਸੀਂ ਨੋਟ ਕਰ ਲਓ, 23 ਫਰਵਰੀ ਆ ਤੇ ਸਮਾਂ ਕੋਈ ਸ਼ਾਮ ਦੇ 5, 5:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਸੋਨੂ, ਠੀਕ ਠਾਕ ਆ?
ਹਾਂ, ਬਹੁਤ ਵਧੀਆ ਸੰਧੂ ਸਾਹਿਬ।
ਸੋਨੂ ਵੀਰੇ, ਮਾਲ ਤਕਰੀਬਨ ਅੱਜ ਚਾਰ ਨਗ ਵਿਕਾਊ ਆ ਤੇ ਕ੍ਰਾਸ ਵੱਛੀਆਂ ਨੇ ਸਾਰੀਆਂ, ਕ੍ਰਾਸ ਅੰਗ ਦੇ ਵਿੱਚ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੁਹਾਨੂੰ ਪਤਾ ਸੰਧੂ ਸਾਹਿਬ, ਗਾਂਹ ਗਰਮੀ ਦਾ ਮੌਸਮ ਆਉਣ ਡਿਆ, HF ਦਾ ਨਹੀਂ ਕੰਮ ਸੂਤਰਾ ਆਉਣਾ।
ਕ੍ਰਾਸ ਹੀ ਚੱਲਣੇ ਨਗ।
ਹਾਂਜੀ ਹਾਂਜੀ।
ਅੱਛਾ ਸੋਨੂ ਵੀਰੇ, ਮਾਲ ਸਾਰਾ ਸੋਇਆ?
ਹਾਂਜੀ, ਚਾਰੇ ਚਾਰੇ ਸੂਈਆਂ ਜੀ।
ਠੀਕ ਆ, ਬੱਚੇ ਬੁੱਚੇ ਪ੍ਰੋਪਰ ਨਾਲ ਹੀ ਆ ਸਾਰੀਆਂ ਦੇ?
ਹਾਂਜੀ ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ ਬਿਲਕੁਲ।
ਠੀਕ ਹੈ ਜੀ। ਲਓ ਵੀ ਤਾਜ਼ੀਆਂ ਹੀ ਦੋਸਤੋ ਵਹਿੜਾਂ ਨੇ, ਬਾਕੀ ਸ਼ੁਰੂਆਤ ਆਪਾਂ ਕਰ ਲਵਾਂਗੇ। ਸੋ ਕੱਲੇ ਕੱਲੇ ਪਸ਼ੂ ਨੂੰ ਦਿਖਾ ਦਿਆਂਗੇ, ਰੇਟ ਨਾਲ ਦੀ ਨਾਲ ਹੀ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਚੱਲਾਂਗੇ। ਲੈ ਵੀ ਸੋਨੂ ਵੀਰ, ਸ਼ੁਰੂਆਤ ਕਿੱਧਰੋਂ ਕਰਦੇ ਜੇ?
ਇੱਥੋਂ ਕਰ ਲਈਏ ਭਾਵੇਂ।
ਲਓ ਜੀ।
ਸੰਧੂ ਸਾਹਿਬ, ਇਹ ਆ ਦੂਜੇ, ਇਹਨੂੰ ਤੋਰ ਦੇ ਮਾੜੀ ਜਿਹੀ।
ਅੱਛਾ ਜੀ, ਦੂਜੇ ਸੂਏ ਆ।
ਹਾਂਜੀ, ਇਹਨੂੰ ਸੂਈ ਨੂੰ ਹੋ ਗਿਆ ਜੀ 12-13 ਦਿਨਾਂ, ਬੁਰਜੀ ਦੇ ਨਾਲ ਹੀ ਵੱਛਾ ਬੱਝਾ।
ਇਹਨੂੰ ਅੱਜ ਦਿਨ ਕਿੰਨੇ ਹੋ ਗਿਆ ਸੂਈ ਨੂੰ? ਠੀਕ ਆ ਜੀ, ਵੀ 12-13 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਇਹਨੂੰ ਪੁੱਤ ਕੱਢ ਦੇ ਠੰਡੀ ਜੀ, ਬਾਹਰ ਹੀ ਕੱਢ ਦੇ ਉੱਥੋਂ ਐ।
ਠੀਕ ਠੀਕ ਆ। ਲਓ ਵੀ। ਅੱਛਾ ਸੋਨੂੰ, 12-13 ਦਿਨਾਂ ਦੀ ਸੂਈ ਆ, ਬੱਚਾ ਹੋਈ ਹੈ।
ਹਾਂਜੀ ਹਾਂਜੀ,
ਠੀਕ ਆ, ਦੁੱਧ ਇਸ ਵਕਤ ਕਿੰਨੇ ਕੁ ਤੇ ਚੱਲਣ ਦੀ ਵੀਰ?
ਇਹ ਥੱਲੇ ਦੁੱਧ 12 ਕਿਲੋ ਆ ਜੀ। ਇਹ ਨਾ 11 ਕੁ ਵਜੇ ਲਿਆਂਦੀ, ਅੱਜ ਹੀ ਚੋ ਕੇ ਸਾਰੀ।
ਅੱਛਾ ਅੱਛਾ ਅੱਛਾ
ਹਾਂਜੀ ਹਾਂਜੀ, 11 11 11:30 ਦਾ ਟਾਈਮ ਹੀ ਜਦੋਂ ਆਪਾਂ ਸਾਰੀ ਚੋਈ ਆ।
ਅੱਛਾ, ਵੀ ਲੇਟ ਹੀ ਚਵਾਈ ਕੀਤੀ, ਕਿੰਨੇ ਕੁ ਵਜੇ ਕਰਤੀ ਸੀ?
ਉਹ 11 ਵਜੇ ਦਾ ਟਾਈਮ ਜਦੋਂ ਲਈ ਆਪਾਂ ਉਦੋਂ ਚੋਈ ਲਈ।
ਮਾਰਨਿੰਗ। ਠੀਕ ਆ। ਲਓ ਵੀ 11 ਕੁ ਵਜੇ ਚਵਾਈ ਜਿਹੜੀ ਆ ਇਹਦੀ ਕਰ ਦਿੱਤੀ ਆ, ਠੀਕ ਆ ਜੀ।
ਦੁੱਧ 12 ਕਿਲੋ ਪੱਕਾ ਹੋਊਗਾ ਜੀ।
ਠੀਕ ਠੀਕ ਹੈ। ਹਾਂਜੀ, ਲਓ ਵੀ ਠੀਕ ਆ। ਸੋ ਦੁੱਧ ਦੋਸਤੋ ਹੋਵੇ ਨਾ ਹੋਵੇ ਤਾਂ 12 ਕਿਲੋ ਹੀ ਆ, ਪਰ 11 ਕਿਲੋ ਮੰਨ ਕੇ ਵੀ ਤੁਸੀਂ ਆਈਡੀਆ ਸੌਦਾ ਕਰ ਲਿਓ। ਬੱਚਾ ਮਗਰ ਆ ਤੇ ਇਹ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਡਏ ਆ, ਠੀਕ ਆ ਜੀ। ਇਹ ਸੋਨੂੰ ਦੱਸਿਆ ਪਹਿਲੇ ਸੂਏ ਸੀ ਕਿ ਦੂਜੇ?
ਦੂਜੇ ਮੰਨ ਲਓ, ਦੂਜੇ ਹੀ ਆ।
ਠੀਕ ਆ ਬਈ। ਲਓ ਵੀ ਦੂਜੇ ਮੰਨ ਕੇ ਕੋਈ ਵੀਰ ਆਪਣਾ ਸੌਦਾ ਕਰ ਲਵੇ, ਠੀਕ ਆ ਜੀ। ਤੇ ਬਾਕੀ ਚਵਾਈ ਚਬੂਈ ਦੀ ਖਰੀ ਹੈ ਪੂਰੀ ਸਾਫ ਥੱਲਿਓ।
ਹਾਂਜੀ, ਬੜੀ ਬੜੀ ਕਿਤੇ ਲੱਤ ਨਹੀਂ ਪੁੱਟਦੀ।
ਠੀਕ ਆ, ਕੋਈ ਵੰਗਾ ਵੁੰਗਾ ਪਾ ਲਈਦਾ ਮਾੜਾ ਮੋਟਾ?
ਵੰਗਾ ਤੁਹਾਨੂੰ ਪਤਾ ਗਾਵਾਂ ਲੈਂਦੀਆਂ ਲੈਂਦੀਆਂ, ਬਾਕੀ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਸੀ, ਮਿੱਠੀ ਬੜੀ ਆ।
ਠੀਕ, ਹਿੱਲਦੀ ਜੁਲਦੀ ਨਹੀਂ।
ਹਾਂਜੀ, ਨਾ ਨਾ ਨਾ, ਇਹ 11 11:30 ਵਜੇ ਦੀ ਭਾਜੀ ਚੁਆਈ ਆ, 11 11:30 ਵਜੇ ਸਾਰੀ ਚੋ ਕੇ ਲਈ ਆ।
ਠੀਕ ਆ,
ਇਹਦੀ ਗਾਰੰਟੀ ਉਹ 12 ਕਿਲੋ ਪੱਕਾ ਦੁੱਧ ਆ, ਪੱਕਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ 11 ਕਿਲੋ ਦੋਸਤੋ ਚਵਾਈ ਵਾਲਾ ਦੁੱਧ ਆ, ਠੀਕ ਆ ਜੀ। ਆਹ ਦੇਖੋ,
ਹਾਂਜੀ,
ਆਹ ਦੇਖੋ,
ਬੜਾ ਸੋਹਣਾ ਥਣ ਆ।
ਠੀਕ ਆ। ਲਓ ਜੀ, ਇਹ ਮਗਰ ਵੱਛਾ ਸੀ ਇਹਦੇ, ਠੀਕ ਆ। ਤੇ ਇਹਦਾ ਤੁਹਾਨੂੰ ਕੀ ਮੁੱਲ ਵੀਰੇ ਕਰਦੇ ਆ, ਕਿੰਨੇ ਦੀ ਦੇ ਦਾਂਗੇ?
ਭਾਜੀ ਮੁੱਲ ਤੇ ਕਰ ਦਿੰਦੇ 55,000 ਰੁਪਇਆ, ਦੋ ਘੱਟ 50,000 ਰੁਪਏ ਦੇ ਦਿਆਂਗੇ।
ਹਾਂ, 48 ਦੀ।
ਹਾਂਜੀ, ਕਰ ਦਿਆਂਗੇ ਥੋੜਾ ਬੜਾ ਮਾਨਤਾ ਨਾ।
ਹਾਂ
ਬਾਕੀ ਵੱਛੀ ਬਹੁਤ ਚੰਗੀ ਆ।
ਹਾਂ,
ਆਹ ਤੇ ਚਲੋ ਚੋਈ ਚਵਾਈ ਦੀ, ਥੱਲੇ ਐ ਪੂਰਾ ਲੈਂਟਰ ਲਾ ਦਿੰਦੀ, ਬੜੀ ਜ਼ਿਆਦਾ ਚੰਗੀ ਬਣਦੀ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਇਹ ਦੋਸਤੋ 48,000 ਦੀ ਤੁਹਾਨੂੰ ਉਹਦਾ ਵੀ ਆਪਾਂ ਦਵਾਂਗੇ ਐਂਡ ਤੋਂ ਐਂਡ। ਸੋ ਚਾਹਵਾਨ ਵੀਰ ਆਪਣੇ ਤੁਸੀਂ ਸੌਦਾ ਕਰ ਲਿਓ, 50,000 ਦੇ ਵਿੱਚੋਂ ਲੈਸ 2000।
ਹਾਂਜੀ ਹਾਂਜੀ।
ਚੰਗੀ ਵੱਛੀ ਆ, 11 12 11 12 ਲੀਟਰ ਤੇ ਚੱਲਣ ਡਈ ਆ। ਕੋਈ ਹਫ਼ਤੇ ਖੰਡ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਅਜੇ। ਤੇ ਬਾਕੀ ਥੱਲਿਓ ਥੱਲਿਓ ਪੂਰੀ ਥਣਾ ਥੁਣਾ ਦੀ ਬੜੀ ਸਾਫ਼ ਆ।
ਆ ਮਗਰ ਬੱਚਾ ਬੱਝਾ, ਇਹ ਮੁੰਡੇ ਵਿਖਾ ਦਿਓ।
ਠੀਕ ਹੈ ਜੀ, ਵਿਖਾਤਾ ਵੀਰੇ ਤੁਹਾਨੂੰ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆਹ ਵਹਿੜ ਆ ਜਾਂਦੀ ਵੀਰੇ, ਤੇ ਇਹਦਾ ਕਿਵੇਂ ਕੀ ਰਿਕਾਰਡ ਕੀ ਵੇਰਵਾ ਵੀਰੇ?
ਹਾਂਜੀ ਹਾਂਜੀ।
ਠੀਕ ਆ, ਸੋਨੂੰ ਕਿੰਨਵਾਂ ਸੂਆ ਪਊਗੀ ਵੀਰੇ?
ਇਹ ਸੰਧੂ ਸਾਹਿਬ ਦੂਜੇ ਸੂਏ ਆ ਉਧਰ ਹੀ।
ਹਾਂਜੀ, ਦੂਜੇ ਸੂਏ ਆ।
ਹਾਂਜੀ ਹਾਂਜੀ।
ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਨਾ ਪੰਜਵਾਂ ਸੂਆ, ਆਪਣਾ 5 ਦਿਨ ਹੋ ਗਏ ਆ ਸੂਈ ਨੂੰ।
5 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਬੋਲੇ ਦੇ ਵਿੱਚੋਂ ਨਿਕਲ ਗਈ ਆ।
ਠੀਕ ਆ, ਮਗਰ ਠੀਕ ਆ, ਬੋਲੇ ਚੋਂ ਬਾਹਰ ਹੀ ਆ ਗਈ ਆ। ਤੇ ਬੱਚਾ ਇਹਦਾ ਮਗਰ ਬੱਚਾ ਵੱਛੀ?
ਹਾਂ, ਵੱਛੀ ਵੱਛੀ ਆ ਜੀ।
ਲਓ ਜੀ, ਮਗਰ ਇਹਦੇ ਵੱਛੀ ਆ ਗਈ ਆ, ਠੀਕ ਆ ਜੀ। ਸੋ ਮਗਰ ਵੱਛੀ ਆ। ਸੋ 5 ਕੁ ਦਿਨ ਦਾ ਸਮਾਂ ਹੋ ਗਿਆ ਤੇ ਬੋਲੇ ਚੋਂ ਬਾਹਰ ਆ ਗਈ ਆ, ਠੀਕ ਆ। ਇਸ ਵਕਤ ਕਿੰਨਾ ਫਿਰ ਦੁੱਧ ਹੋਊਗਾ ਕੱਚਾ ਬੋਲਾ?
ਇਹਦੇ ਥੱਲੇ
ਹਾਂਜੀ ਸੋਨੂੰ, ਕਿੰਨਾ ਬੋਲਾ ਹੋਊਗਾ?
ਸੰਧੂ ਸਾਹਿਬ ਜਿਹੜਾ ਦੁੱਧ ਹੈ ਨਾ, ਇਹ ਥੱਲੇ ਆਪਣਾ ਬੌਲੇ ਨਿਕਲਦਾ ਸਾਰੀ 14 15 14 15 ਪੱਕਾ।
ਹਾਂ, ਅੱਛਾ ਅੱਛਾ ਜੀ, ਅੱਛਾ
ਸੰਧੂ ਸਾਹਿਬ ਕਹਿਣ ਵਾਲਾ ਨਹੀਂ, ਇਹ ਪੱਕਾ ਜੀ।
ਵੀ 14-15 ਕਿਲੋ।
ਤੇ 14 ਕਿਲੋ ਦੁੱਧ ਦੀ ਜੀ ਫੁੱਲ ਗਰੰਟੀ, ਫੁੱਲ 20 ਕਿਲੋ ਵੱਛੀ ਦੁੱਧ ਦਊਗੀ।
ਠੀਕ ਠੀਕ ਆ, ਠੀਕ ਆ। ਤੇ ਇਹਦੇ ਮਗਰ ਵੱਛੀ ਕਿੱਥੇ ਆ?
ਇਹਦੇ ਮਗਰ ਵੱਛੀ ਆ, ਉਹ ਉਧਰ ਵੱਜੀ ਆ, ਬੜੀ ਪਿਆਰੀ ਵੱਛੀ ਆ।
ਅੱਛਾ ਅੱਛਾ, ਠੀਕ ਆ। ਤੇ 14 15 14 15 ਨੈਟ ਜਿਹੜਾ ਬਿਲਕੁਲ।
ਪੱਕਾ ਪੱਕਾ, ਕੋਈ ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ, ਪੱਕਾ ਜੀ।
ਠੀਕ ਆ ਜੀ, ਠੀਕ ਆ ਜੀ।
14 ਕਿਲੋ ਪੱਕਾ ਦੁੱਧ ਤਿਆਰ ਹੋਊ।
ਲਓ ਵੀ ਥਣ ਵੇਖੋ ਦੋਸਤੋ, ਬਹੁਤ ਸੋਹਣੀ ਵੰਡ, ਚੰਗੇ ਗੈਪ ਦੇ ਉੱਤੇ ਥਣ ਲੱਗਾ। ਸੋ ਚੱਪੇ ਚੱਪੇ ਤੋਂ ਵੀ ਕਰਮਾਂ ਵਾਲੀ ਵੱਧ 5-5 7-7 ਇੰਚ ਤੇ ਥਣ ਲੱਗਾ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ ਤੇ 15 14 15 14 ਲੀਟਰ ਦੁੱਧ ਇਸ ਵਕਤ ਚੱਲਣ ਡਿਆ ਇਹਦੇ ਥੱਲੇ।
ਸੰਧੂ ਸਾਹਿਬ ਹੋਊ 15, ਦੱਸਿਆ 14।
ਆ ਠੀਕ ਆ, ਠੀਕ ਆ ਜੀ,
ਦਸ।
ਠੀਕ ਆ। ਮੋੜ ਲਿਓ ਜੀ, ਮੋੜ ਲਿਓ।
ਇਹ ਨਾ ਸੰਧੂ ਸਾਹਿਬ ਦੁੱਧ 15 ਕਿਲੋ ਆ, ਦੱਸਿਆ ਕਿਲੋ ਘੱਟ ਆ।
ਠੀਕ ਆ, ਠੀਕ ਆ।
ਇਹ 20 22 ਕਿਲੋ ਦੁੱਧ ਨੂੰ ਪਹੁੰਚੂਗੀ।
ਨਹੀਂ ਚੰਗੀ ਆ, ਵੈੜ ਵੀ ਚੰਗੀ ਆ।
ਹਾਂਜੀ।
ਲਓ ਜੀ, ਸਿੰਗ ਜਿਹੜੇ ਦੋਸਤੋ ਬੇਮਲੂਮੇ ਜਿਹੇ ਹੈਗੇ ਆ, ਠੀਕ ਆ ਜੀ। ਸੋ ਝੁੰਗੀਆਂ ਦੇ ਵਿੱਚ ਮੰਨ ਲਿਓ ਬੇਸ਼ੱਕ ਸਿੰਗ ਕੋਈ 2-2 3-3 ਇੰਚ ਸਿੰਗ ਹੈਗੇ ਆ। ਹੈ ਠੰਡੀ ਸੀਲ ਆ, ਆਂਦੀ ਕੁਛ ਨਹੀਂ ਕਰਮਾਂ ਵਾਲੀ।
ਲੈ ਵੀ ਸੋਨੂੰ ਵੀਰ, ਕੀ ਮੁੱਲ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਜਿੱਡੀ ਤੇ ਸਾਫ ਆ ਹੈ ਜੀ ਤੇ ਕਰਦਾ 70,000 ਮੰਗਣ ਨੂੰ। ਆਪਾਂ 70 ਵੀ ਨਹੀਂ ਮੰਗਣਾ, 65 ਵੀ ਨਹੀਂ ਮੰਗਣਾ। ਇਹਦਾ ਮੁੱਲ 62,000 ਦਵਾਂਗੇ, 60,000 ਦੇ ਵਿੱਚੋਂ 2000 ਘੱਟ।
ਠੀਕ ਹੈ।
58 ਦੀ।
58 ਦੀ ਦੇ ਦਈਏ।
ਹਾਂਜੀ, ਕੋਈ ਕਰਦਿਆਂ ਤੇ ਥੋੜਾ ਬੜਾ ਮਾਨ ਤਾਨ, ਬਾਕੀ ਜਿਹੜਾ ਬੰਦਾ ਲੈ ਜੂ ਸਾਰੀ ਜ਼ਿੰਦਗੀ ਯਾਦ ਕਰੂਗਾ।
ਠੀਕ ਹੈ ਜੀ।
ਜਿੱਡੀ ਇਹ ਸਾਫ ਹੈ ਨਾ ਭਾਈ, ਕਰਤੂਤ ਵਾਲੀ ਆ। ਘੱਟੋ ਘੱਟ ਰੱਬ ਕਰੇ ਕਿਰਪਾ, ਲੋਕੀ 70,000 ਰੁਪਏ ਦੀ ਵੱਛੀ ਦਾ ਭਾਜੀ ਮੰਗਦੇ ਆ।
ਹਾਂ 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 ਹਾਂ
ਭਾਈ 14-15 ਕਿਲੋ ਦੇ ਦੁੱਧ ਦਾ ਹਾਲੇ ਤਿਆਰ ਆ ਬੌਲੇ ਚ ਨਿਕਲਦਿਆਂ ਨੂੰ।
ਹਾਂ।
ਇਹ 20 ਸਰੀ ਵੱਛੀ ਆ।
ਠੀਕ ਹੈ ਜੀ।
ਹਾਂਜੀ।
ਲਓ ਵੀ 58,000 ਦੀ ਅੱਜ ਇਹ ਮਿਲ ਜੂਗੀ, ਠੀਕ ਆ। ਸੋ 15 14 15 ਲੀਟਰ ਤੇ ਇਸ ਵਕਤ ਇਹ ਚੱਲਣ ਡਈ ਆ। ਤੇ ਬਾਕੀ ਦੁੱਧ ਚੰਗਾ ਕਰਮ ਵਾਲੀ ਥੱਲੇ, ਠੀਕ ਆ ਜੀ, ਸਟਾਰਟਿੰਗ ਚੰਗੀ ਆ। ਤੇ ਅੱਗੇ ਵੀ ਹੋਰ ਵੀ ਆਪਾਂ ਆਸ ਕਰਦੇ ਆ ਵੀ ਗਾਂ ਚੜ ਜੂਗੀ, ਮੈਲੇ ਮੂਲੇ ਤੋਂ ਚੱਲਣਾ ਜੇ ਨੇ। ਤੇ ਮਗਰ ਵੱਛੀ ਇਹਦੇ, ਉਹ ਵੀ ਤੁਹਾਨੂੰ ਆਪਾਂ ਬੱਚਾ ਵੀ ਦਿਖਾ ਦਿਆਂਗੇ, ਠੀਕ ਹੈ ਜੀ, ਬਾਅਦ ਵਿੱਚ। 58,000 ਮੁੱਲ। ਇਸ ਤੋਂ ਬਾਅਦ ਤੁਹਾਨੂੰ ਇਧਰਲੇ ਪਾਸੇ ਆਪਣੇ ਕੋਲ ਇੱਕ ਆਹ ਵਹਿੜ ਜਿਹੜੀ ਆ ਜਾਂਦੀ ਹੈ ਫਿਰ।
ਹਾਂਜੀ।
ਠੀਕ ਹੈ ਜੀ, ਇਹਦਾ ਵੀਰ ਕੀ ਵੇਰਵਾ, ਝੁੰਗੀ ਆ ਗਈ ਆ?
ਹਾਂਜੀ ਹਾਂਜੀ।
ਇਹ ਕਿੰਨੇ ਸਮੇਂ ਦੀ ਸੂਈ ਆ?
ਇਹਨੂੰ ਹੋ ਗਿਆ ਜੀ ਅੱਜ 8 ਦਿਨ।
ਠੀਕ ਆ ਜੀ।
ਇਹ ਵੀ ਅੱਜ ਹੀ ਲੈ ਆਏ ਤੁਹਾਡੇ ਅੱਗੇ ਅੱਗੇ ਹੀ।
ਠੀਕ ਆ ਜੀ, ਐਨ ਤੋਰਦੇ ਆ ਜੀ। 8 ਦਿਨਾਂ ਦੀ ਸੂਈ ਆ, ਬੱਚਾ ਦੇ ਮਗਰ?
ਇਹਦੇ ਮਗਰ ਵੱਛੀ ਆ ਜੀ ਕਾਲੀ।
ਮਗਰ ਵੱਛੀ ਆ, ਠੀਕ ਆ। ਇਹ ਕਿੰਨੇ ਕੁ ਦੁੱਧ ਤੇ ਆ ਗਈ ਵੀਰ?
ਇਹ ਦੁੱਧ ਸੰਧੂ ਸਾਹਿਬ ਇਹ ਸਵੇ 8 ਕਿਲੋ ਦੁੱਧ, 8 8.5 ਦੁੱਧ ਹੈਗਾ ਵਾ।
ਅੱਛਾ ਜੀ।
ਠੰਡੀ ਬੜੀ ਜ਼ਿਆਦੀ ਆ।
ਠੀਕ ਆ ਜੀ। ਲਓ ਵੀ 8 8.5 ਕਿਲੋ ਦੋਸਤੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ ਤੇ ਝੁੰਗੀਆਂ ਦੇ ਵਿੱਚ ਆਉਂਦੀ ਆ, ਝੁੰਗੀ ਵੱਛੀ ਆ, ਦੂਜਾ ਸੂਆ, ਠੀਕ ਆ ਜੀ। ਤੇ ਪਹਿਲਾ ਸੂਆ ਹੀ ਤੁਹਾਨੂੰ?
ਨਹੀਂ, ਦੋਂਦੀ ਦੋਂਦੀ ਆ ਹਲੇ।
ਪਹਿਲਣ ਹੀ ਆ।
ਹੂੰ ਹੂੰ।
ਠੀਕ ਆ, ਲੈ ਜਾਓ ਬੱਚੇ ਵਾਲੀ ਸਾਈਡ ਲੈ ਜਾਓ ਇੱਧਰ ਬੱਚਾ ਇਹਦੇ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ 8 ਕੁ ਦਿਨਾਂ ਦੀ ਸੂਈ ਏ। ਆਹ ਬਲੈਕ ਵੱਛੀ ਦੇ ਮਗਰ ਇਹੋ ਹੀ ਨਾ ਕਾਲੇ ਰੰਗ ਦਾ ਬੱਚਾ?
ਹਾਂਜੀ ਹਾਂਜੀ।
ਲਓ ਜੀ, ਆਹ ਬਲੈਕ ਵੱਛੀ ਆ, ਠੀਕ ਆ, ਜਿਹੜੀ ਬੈਠੀ ਆ।
ਤੇ ਡੱਬੀ ਵੱਛੀ ਦਾ ਆਹ ਬੱਚਾ ਜੀ।
ਆ ਜਿਹੜੀ ਆਪਾਂ ਵਿਖਾਈ ਆ ਦੂਜੇ ਨੰਬਰ ਤੇ।
ਹਾਂਜੀ, ਸਿੰਗਾਂ ਵਾਲੀ ਵੱਛੀ ਨਾ ਡੱਬੀ।
ਸਿੰਗਾਂ ਵਾਲੀ ਜਿਹੜੀ ਵਿਖਾਈ ਆ, ਉਹਦਾ ਆਹ ਬੱਚਾ ਵੱਛਾ ਸੀ ਨਾ?
ਹਾਂਜੀ। ਹਾਂ, ਵੱਛੀ ਵੱਛੀ।
ਇਹ ਵੀ ਵੱਛੀ ਸੀ। ਲਓ ਵੀ ਇਹ ਵੀ ਵੱਛੀ ਸੀ, ਠੀਕ ਆ ਜੀ।
ਆ ਕਾਲੀ ਦਾ ਆ ਬੱਚਾ ਜੀ।
ਤੇ ਜਿਹੜੀ ਕਾਲੀ ਵਹਿੜ ਆ, ਉਹਦਾ ਪਰਲਾ ਕਾਲਾ ਬੱਚਾ, ਠੀਕ ਆ ਜੀ, ਗੁੱਠ ਦੇ ਵਿੱਚ ਜਿਹੜੀ ਬੱਚਾ ਵੱਜੀ ਆ, ਵੱਛੀ ਆ। ਤੇ ਪਹਿਲਾ ਸੂਆ ਪਲੂਣ ਵੱਛੀ ਦੋਂਦੀ ਆ।
ਹਾਂਜੀ, ਥਣ ਵੇਖੋ ਕਿੱਡਾ ਪਿਆਰਾ ਲੱਗਾ।
ਹਾਂ, ਸੋ ਚੰਗਾ ਥਣ।
ਬਾਕੀ ਨਿਆਣਾ ਪਾਉਣਾ ਉਹ ਪਾ ਲਿਓ, ਬੱਚਾ ਛੱਡਣਾ ਉਹ ਛੱਡ ਲਿਓ, ਨੇ ਗੱਲ ਹੀ ਕੋਈ ਨਹੀਂ।
ਹਾਂ, ਨਹੀਂ ਚੰਗੇ ਥਣ ਆ ਬਈ। ਆਹ ਦੇਖੋ, ਠੀਕ ਹੈ। ਲੈ ਵੀਰ ਰਿਕੂ, ਆਪਣੇ ਵੀਰ ਸੋਨੂੰ ਮੋੜ।
ਵੀ ਦੁੱਧ ਹੁਣ ਦੱਸਿਆ ਪਰ ਸਟਾਰਟਿੰਗ 8 ਕਿਲੋ ਹੀ ਨਾ?
8 ਕਿਲੋ ਹੀ ਹੈ ਜੀ।
ਠੀਕ ਹੈ।
ਆਈ ਮਾੜੇ ਘਰੋਂ ਆ।
ਹਾਂ,
ਪਿਆ ਕੱਖ ਨਹੀਂ ਸੰਧੂ ਸਾਹਿਬ ਉਹਨਾਂ ਤੋਂ, ਨਾਲ ਲਿਆਂਦੀ ਆਪਾਂ ਚੋਈ ਚਵਾਈ।
ਠੀਕ ਹੈ, ਆ ਅੰਦਰ ਤੋਰ ਦੇ।
ਹਾਂਜੀ, ਚੋਈ ਚਵਾਈ ਗਾਂ ਲੈ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਵੱਛੀ ਇਹ ਵੀ ਚੰਗੀ ਆ, ਬਾਕੀ ਥਣਾਂ ਥੁਣਾ ਦੇ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਲਾ ਕੇ ਵਿਖਾ ਦਿੰਦੇ ਆ। ਸੋ 8 ਕਿਲੋ ਦੋਸਤੋ ਦੁੱਧ ਇਸ ਵਕਤ, ਬਾਕੀ ਵੱਛੀ ਇਹਦੇ ਮਗਰ ਆ ਕਾਲੀ ਇੱਕ ਰੰਗ ਬਿਲਕੁਲ ਬਲੈਕ। ਆਹ ਵੇਖੋ ਜੀ। ਠੀਕ ਆ, ਮੁੱਲ ਕੀ ਕਰਦੇ ਆ ਮੁੱਲ ਇਹਦਾ?
ਸੰਧੂ ਸਾਹਿਬ, ਛੋਟੀ ਵੱਛੀ, ਛੋਟਾ ਜਿਹਾ ਮੁੱਲ ਕਰਨਾ ਇਹਦੇ ਨਾਲ।
ਹਾਂ ਹਾਂ
ਮੁੱਲ ਦੇ ਕਰਦੇ ਆ ਆਪਾਂ 40,000 ਰੁਪਈਆ,
ਆਹ
32,000 ਰੁਪਏ ਦੇ ਦਿਆਂਗੇ।
32,000 ਚ।
ਹਾਂਜੀ,
ਹੋਰ ਵੀ ਉਹ ਕਰ ਦੇਗਾ ਮੌਕੇ ਤੇ, ਹੋਰ ਵੀ ਕਰ
ਥੋੜਾ ਬਾਲਾ ਮਾਨਤਾਨ ਕਰ ਦਿਆਂਗੇ, ਕਿਉਂਕਿ ਛੋਟਾ ਭਾ ਆ, ਛੋਟ 2 ਰੁਪਏ ਬਚ ਗਏ ਆਪਾਂ ਦੇ ਦੇਣੀ ਆ।
ਚਲੋ ਵੀ।
ਹਾਂਜੀ,
ਲਓ ਵੀ 32,000 ਦੀ ਇਹ ਤੁਹਾਨੂੰ ਵੱਛੀ ਮਿਲ ਜੂਗੀ, ਦੋ ਦੰਦ ਵੱਛੀ ਆ, ਮਗਰ ਵੀ ਵੱਛੀ, ਆਪ ਵੀ ਵੱਛੀ, ਠੀਕ ਆ ਜੀ।
ਬਾਕੀ ਠੰਡੀ ਧੀਰੀ ਬੜੀ ਆ।
ਠੀਕ ਹੈ ਜੀ, ਬਹੁਤ ਪਿਆਰੀ ਵੱਛੀ ਹੈ, ਹੱਥ ਪਾ ਲਓ, ਠੀਕ ਹੈ ਜੀ। ਪਹਿਲ ਦੇ ਆਧਾਰ ਤੇ ਆਉਂਦਾ ਕੁਛ ਨਹੀਂਗਾ। 32,000 ਦੇ ਵਿੱਚ ਇਹ ਵੱਛੀ ਆ, ਬਿਲਕੁਲ ਸੱਜਰ ਸੂਈ ਹੈ, ਠੀਕ ਆ ਜੀ। 8 ਕਿਲੋ ਦੁੱਧ ਆ, ਬਾਕੀ 10 ਕਿਲੋ ਦੁੱਧ ਆਰਾਮ ਨਾਲ ਇਹਨੇ ਕਰਮਾਂ ਵਾਲੀ ਨੇ ਚਵਾਈ, ਜਿਹੜਾ ਚੰਗੀ ਸੇਵਾ ਵਾਲੀ ਥਾਂ ਚਲੀ ਗਈ।
ਹਾਂਜੀ,
ਲੈ ਵੀਰ ਸੋਨੂੰ, ਇੱਕ ਆਪਣੇ ਕੋਲ ਜਿਹੜੀ ਇਧਰ ਆ ਵੈੜ ਖੜੀ ਆ, ਇਹਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਇਹ ਸੂਈ ਨੂੰ ਹੋ ਗਿਆ 12-13 ਦਿਨ ਤੇ ਮਗਰ ਉਹ ਵੱਛੀ HF pure.
ਠੀਕ ਹੈ ਜੀ, ਵੱਛੀ ਦੇ ਉੱਤੇ ਲੈ ਚਲੋ ਵੀਰੇ, ਬੱਚੇ ਦੇ ਕੋਲ ਲੈ ਚਲੇ ਜੀ।
ਹਾਂ, ਦੂਜੀ ਵਾਰ ਲੈ ਜਾਣਾ।
ਇਹਨੂੰ ਸੋਨੂੰ ਵੀਰ ਕਿੰਨੇ ਦਿਨ ਦੱਸੇ ਜੇ?
ਇਹਨੂੰ 15 ਦਿਨ ਹੋ ਗਿਆ ਜੀ।
15 ਕੁ ਦਿਨਾਂ ਦੀ ਸੂਈ ਆ। ਬਾਕੀ ਬਖਾਲਾ ਬਖੂਲਾ ਬਹੁਤ ਸੋਹਣਾ, ਚੱਡਾ ਚੁੱਡੇ ਦੀ ਵੀ ਇੱਕ ਸਾਰ।
ਦੁੱਧ ਵੀ ਬੜਾ ਚੰਗਾ ਜੀ,
ਠੀਕ ਆ, ਦੁੱਧ ਵੀ ਹੈਗਾ ਇੰਨਾ ਕੁ 15 ਕਿਲੋ।
ਜ਼ਿਆਦਾ ਜੀ।
ਅੱਛਾ, ਲਓ ਵੀ, ਸੋ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ, ਫਾੜੀ ਵਾਲਾ ਚੱਡਾ ਤੇ 15 ਕਿਲੋ ਤੋਂ ਪਲੱਸ ਹੀ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ,
17 ਕਿਲੋ ਸੰਧੂ ਸਾਹਿਬ ਦੁੱਧ ਆ, ਪੱਕਾ ਗਰੰਟਡ ਵਾਲਾ।
17 ਕਿਲੋ। ਹਾਂ
ਇਹ ਨਹੀਂ ਕਿ ਦੱਸਾਂਗੇ 17 ਨਿਕਲੂ 13, 17 ਦੱਸਾਂਗੇ 17 ਹੀ ਨਿਕਲੂਗਾ।
ਹਾਂ, ਤੇ 17 ਦੱਸਿਆ ਤੇ 17 ਹੀ ਹਾਜ਼ਰ ਆ।
ਹਾਂ,
ਚਲੋ ਜੀ ਸੋਨੂੰ ਵੀਰ, ਬੱਚੇ ਦੇ ਲੈ ਚੱਲੇ ਜਿਹਨੂੰ ਬੱਚਾ ਵਿੱਚੇ ਦਿਖਾ ਦਈਏ।
ਆਏ
ਮਗਰ ਵੱਛੀ ਆ, ਬੱਚਾ ਤਾਂ ਮੈਨੂੰ ਲੱਗਦਾ ਵੀ ਇੱਕ ਇੱਕ ਵਹਿੜ ਦੇ ਮਗਰ ਹੀ ਬੱਚਾ ਨਾ ਆ, ਬਾਕੀ ਤਿੰਨਾਂ ਮਗਰ ਹੀ ਵੱਛੀਆਂ ਨੇ।
ਇੱਕ ਦੇ ਹੈ ਜੀ ਮਗਰੇ।
ਲਓ ਜੀ, ਕਰੋ ਚੈੱਕ, ਬਹੁਤ ਸੋਹਣਾ ਨਖੇੜ ਆਪਸੀ ਥਣਾਂ ਦਾ। ਸੋ 17 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ। ਬੱਚਾ ਤੁਸੀਂ ਕਰੋ ਚੈੱਕ, ਲਾਲ ਤੇ ਬਿਲਕੁਲ ਚਿੱਟੇ ਡੱਬ ਦੇ ਵਿੱਚ ਮਗਰ ਵੱਛੀ ਆ, ਫੀਮੇਲ, ਠੀਕ ਆ ਜੀ। ਬਹੁਤ ਪਿਆਰੀ ਵੱਛੀ ਆ ਤੇ ਕੱਦ ਇਸ ਵੈੜ ਦਾ ਵੱਡਾ, ਠੀਕ ਆ ਜੀ। ਕੋਈ ਸੱਜਣ ਆਪਣਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਕੱਦ ਵੱਡਾ, ਵੱਡਾ ਵੱਡਾ ਕੱਦ ਮੰਨ ਕੇ ਕੋਈ ਭਰਾ ਆਪਣਾ ਸੌਦਾ ਕਰ ਲਵੇ।
ਇਹਨੇ ਕੀ ਕਰਦਾ ਮੁੱਲ ਫਿਰ ਇਸ ਵੱਛੀ ਦਾ?
ਸੰਧੂ ਸਾਹਿਬ, ਇਹਦਾ ਮੁੱਲ ਤੇ ਕਰਦੇ ਆਪਾਂ 65,000।
ਹਾਂਜੀ।
ਦੇ ਦੇਵਾਂਗੇ ਆਪਾਂ 2 ਘੱਟ 60 ਦੀ।
58 ਦੀ।
ਹਾਂਜੀ, ਬਾਕੀ ਦੁੱਧ 17 ਕਿਲੋ, ਜਿਹੜਾ ਮਰਜ਼ੀ ਭੈਣ ਭਰਾ ਮਿਣ ਕੇ ਲੈ ਜੇ। ਹਾਂਜੀ।
ਲਓ ਵੀ ਦੁੱਧ ਦੋਸਤੋ 17 ਕਿਲੋ ਆ, ਮਗਰ ਵੱਛੀ ਆ, ਕੱਦ ਬੁੱਤ ਵਾਲੀ ਵੈੜ 58,000 ਦੇ, ਠੀਕ ਆ ਜੀ। 2 ਘੱਟ 60 ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਇਹ ਮਿਲ ਜੂਗੀ। ਸੋ ਚੰਗੀ ਆ ਬਿਲਕੁਲ, ਚੌਰਸ ਲੇਵੇ ਦੇ ਵਿੱਚ, ਭਾਂਡਾ ਭੁੰਡਾ ਬੜਾ ਵਧੀਆ ਚੰਗਾ ਸਾਫ ਸੁਥਰਾ, ਠੀਕ ਆ ਜੀ। ਤੇ ਬਾਕੀ ਤੁਹਾਡੇ ਆਪਾਂ ਸਾਹਮਣੇ ਚੀਜ਼ ਪੇਸ਼ ਕਰ ਹੀ ਦਿੱਤੀ ਆ। ਆ ਵੇਖੋ
ਬਹੁਤ ਹੀ ਖਰੀ ਆ ਜੀ, ਕੋਈ ਔਲ ਨਹੀਂ ਕਰ, ਆਪਣਾ ਲੱਤ ਨਹੀਂ ਪੁੱਟਣ ਦਾ ਪਤਾ, ਜਿੱਥੇ ਖਲੋਤੀ ਉੱਥੇ ਖਲੋਤੀ ਹੈ।
ਆ, ਬਹੁਤ ਵਧੀਆ ਗੱਲ ਆ ਜੀ। ਠੀਕ ਆ ਜੀ। ਲਓ ਵੀ ਇਹ ਦੋਸਤੋ ਅੱਜ ਪਸ਼ੂ ਆ, ਇਹ ਅੱਜ ਮਾਲ ਵੀਰ ਸੋਨੂੰ ਉਹਨਾਂ ਦੇ ਕਿੱਲੇ ਤੇ ਚਾਰ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ। ਸਾਰੇ ਐਨੀਮਲ ਸੂਏ ਸਵਾਏ ਆ, ਤਿੰਨਾਂ ਮਗਰ ਵੱਛੀਆਂ ਨੇ ਤੇ ਇੱਕ ਮਗਰ ਮੇਲ ਕਾਫ ਆ। ਤੇ ਰੇਟ ਜਾਇਜ਼ ਆ, ਸੂਤਰ ਜੇ ਰੇਟ ਆ। ਕਿਸੇ ਭਰਾ ਨੇ ਚਲੋ ਥੋੜੇ ਪੈਸੇ ਲਾਉਣੇ ਆ, ਉਸ ਮੁੱਲ ਦਾ ਉਸ ਹਿਸਾਬ ਵੰਡ ਦਾ ਵੀ ਜਿਹੜਾ ਪਸ਼ੂ ਤੁਹਾਨੂੰ ਇਸ ਕਿੱਲੇ ਤੋਂ ਮਿਲ ਜੂਗਾ ਅੱਜ। ਸੋ ਚੰਗੇ ਐਨੀਮਲ ਨੇ। ਤੇ ਇੱਕ ਸੋਨੂੰ ਵੀਰ ਆਪਦੇ ਨੰਬਰ ਬੋਲ ਦੇ।
ਦੇਖੋ, 62 394 99 415।
ਲਓ ਵੀ ਨੰਬਰ ਦੋਸਤੋ ਵੀਰ ਸੋਨੂੰ ਉਹਨਾਂ ਦੇ ਸਕਰੀਨ ਦੇ ਉੱਤੇ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਸੋ ਇਹ ਅੱਜ ਪਸ਼ੂ ਨੇ, ਠੀਕ ਆ ਜੀ, ਚਾਰ ਨਗ ਸੀਗੇ। ਸੋ ਚੌਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਚੰਗੇ ਸਾਫ ਸੁਥਰੇ ਪਸ਼ੂ ਆ, ਚਵਾਈਆਂ ਚਵਾਈਆਂ ਵਾਲੇ ਪਾਸਿਓਂ, ਠੀਕ ਆ ਜੀ। ਕੋਈ ਭਰਾ ਇੱਥੇ ਆਣ ਕੇ ਤਸੱਲੀ ਕਰ ਲੇ।
ਬਿਲਕੁਲ, ਮੁੱਲ ਵੀ ਜਾਇਜ਼ ਹੋ, ਸਿੰਗਾਂ ਵਾਲੀ ਵੱਛੀ ਕੇ ਚੰਗੇ ਅੱਡੇ ਤੇ ਬੱਝੀ ਹੋਏ, ਲੋਕਾਂ ਨੇ 75 ਮੰਗਣਾ ਹੈ ਭਾਜੀ।
ਹਾਂ,
ਕਿੱਡੀ ਚੰਗੀ 20 ਸਰੀ ਵੱਛੀ, ਛੋਟੇ ਜਿਹਾ ਭਾ।
ਬਿਲਕੁਲ ਜੀ ਬਿਲਕੁਲ। ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ।